ਸਤਿ ਸ਼੍ਰੀ ਅਕਾਲ ਜੀ, ਮੈਂ ਲਵਪ੍ਰੀਤ ਕੌਰ ਹਾਜ਼ਰ ਹਾਂ ਜੀ ਗੁਰਪ੍ਰੀਤ ਸਿੰਘ ਦੁਆਰਾ ਲਿਖੇ ਗਏ ਨਾਵਲ ਗੱਲ ਸੰਜੋਗਾਂ ਦੀ ਦਾ ਭਾਗ ਅਠਾਰਵਾਂ ਲੈ ਕੇ। ਆਓ ਆਪਾਂ ਸ਼ੁਰੂ ਕਰਦੇ ਹਾਂ। ਸ਼ੁਰੂ ਕਰਨ ਤੋਂ ਪਹਿਲਾਂ ਵੀਡੀਓ ਨੂੰ ਲਾਈਕ ਜ਼ਰੂਰ ਕਰ ਦਿਓ ਜੀ। ਗੁਰੀ, ਚਲੋ ਠੀਕ ਏ, ਤੁਹਾਡੀ ਜਦੋਂ ਵੀ ਆਉਣ ਦੀ ਸਲਾਹ ਹੋਈ ਮੈਨੂੰ ਦੱਸ ਦੇਣਾ, ਮੈਂ ਲੈਣ ਆ ਜਾਵਾਂਗਾ। ਚੰਗਾ, ਮੈਂ ਫਿਰ ਹੁਣ ਚੱਲਦਾ ਹਾਂ, ਆਪਣਾ ਧਿਆਨ ਰੱਖੀ। ਫਿਰ ਜੋਬਨ ਆਪਣੇ ਪੁੱਤ ਨੂੰ ਗੋਦੀ ਚੱਕ ਕੇ ਕਹਿਣ ਲੱਗੀ, ਪੁੱਤ ਪਾਪਾ ਚਲੇ ਨੇ, ਉਹਨਾਂ ਨੂੰ ਬਾਈ ਤਾਂ ਕਰ ਦੋ। ਫਿਰ ਆਪਣੀ ਮੰਮੀ ਦੀ ਗੱਲ ਸੁਣ ਕੇ ਸਾਹਿਬ ਹੱਥ ਨੂੰ ਹਿਲਾ ਕੇ ਹਲਕਾ ਜਿਹਾ ਪਾਪਾ ਕਿਹਾ। ਗੁਰੀ ਉਸਦੀ ਬਾਈ ਸੁਣ ਕੇ ਖੁਸ਼ ਹੁੰਦਿਆਂ ਕਹਿਣ ਲੱਗਾ, ਓਏ ਬੱਲੇ, ਮੇਰਾ ਪੁੱਤ ਬੋਲਣ ਵੀ ਲੱਗ ਪਿਆ ਆ। ਜੋਬਨ, ਹਾਂਜੀ, ਬਾਣੀ ਨੇ ਇਸ ਨੂੰ ਬਾਈ ਕਰਨਾ ਤੇ ਪਾਪਾ ਕਹਿਣਾ ਸਿਖਾਇਆ। ਹਰ ਵੇਲੇ ਤਾਂ ਇਹ ਆਪਣੀ ਭੂਆ ਦੀ ਗੋਦੀ ਚੜਿਆ ਰਹਿੰਦਾ ਆ। ਗੁਰੀ, ਚਲੋ ਚੰਗੀ ਆ, ਜਿਸ ਨੇ ਵੀ ਸਿਖਾਇਆ ਚੰਗਾ ਹੀ ਆ। ਚੰਗਾ ਜੋਬਨ ਬਾਈ। ਫਿਰ ਕਹਿ ਕੇ ਉਸਨੇ ਗੱਡੀ ਤੋਰ ਲਈ। ਫਿਰ ਉਸ ਤੋਂ ਦੋ ਕੁ ਦਿਨ ਬਾਅਦ ਜੋਬਨ ਨੇ ਘਰ ਦੇ ਸਾਰੇ ਕੰਮ ਨਿਬੇੜ ਕੇ ਆਪਣੇ ਘਰ ਜਾਣ ਦੀ ਤਿਆਰੀ ਕਰ ਲਈ। ਅਗਲੇ ਦਿਨ ਸਵੇਰੇ ਗੁਰੀ ਉਹਨਾਂ ਦੋਵਾਂ ਨੂੰ ਲੈਣ ਲਈ ਆ ਗਿਆ। ਬਾਣੀ ਦਾ ਤਾਂ ਜਾਣ ਨੂੰ ਪੂਰਾ ਵੀ ਦਿਲ ਨਹੀਂ ਕਰ ਰਿਹਾ ਸੀ। ਉਸ ਦਾ ਹੁਣ ਇੱਥੇ ਦਿਲ ਜੋ ਲੱਗ ਗਿਆ, ਪਰ ਉਸ ਨੂੰ ਨਾ ਚਾਹੁੰਦੇ ਹੋਏ ਵੀ ਆਪਣੇ ਘਰ ਨੂੰ ਜਾਣਾ ਪੈਣਾ ਹੀ ਸੀ। ਹੁਣ ਤੱਕ ਉਸ ਦੀ ਹਰਲੀਨ ਤੇ ਜੈਸਮੀਨ ਨਾਲ ਬਹੁਤ ਵਧੀਆ ਦੋਸਤੀ ਹੋ ਚੁੱਕੀ ਸੀ। ਉਹ ਉਦਾਸ ਜਿਹੇ ਮਨ ਨਾਲ ਉਹਨਾਂ ਦੋਨਾਂ ਨੂੰ ਗਲ ਲਾ ਕੇ ਮਿਲੇ ਤੇ ਦੁਬਾਰਾ ਉਹਨਾਂ ਨੂੰ ਮਿਲਣ ਆਉਣ ਦਾ ਵਾਅਦਾ ਕਰਕੇ ਉਹ ਜੋਬਨ ਨਾਲ ਆਪਣੇ ਘਰ ਨੂੰ ਵਾਪਸ ਆ ਗਈ। ਦੋ ਦਿਨਾਂ ਤੱਕ ਰੂਬਲ ਤੇ ਜੈਰੀ ਦਾ ਵਿਆਹ ਸੀ। ਜੋਬਨ ਨੇ ਘਰ ਦਾ ਸਾਰਾ ਕੰਮਕਾਰ ਬਹੁਤ ਵਧੀਆ ਢੰਗ ਨਾਲ ਸਾਂਭਿਆ ਹੋਇਆ ਸੀ। ਆਖਿਰ ਸ਼ਗਨਾਂ ਵਾਲਾ ਦਿਨ ਵੀ ਬਰੂਹਾਂ ਤੇ ਆਣ ਖਲੋ ਗਿਆ। ਜੈਰੀ ਨੂੰ ਸਵੇਰੇ ਉਠਾ ਕੇ ਨਹਾ ਧੋ ਕੇ ਤਿਆਰ ਕਰਕੇ ਕੁਰਸੀ ਤੇ ਬਿਠਾਇਆ ਗਿਆ। ਜੋਬਨ ਨੇ ਸੁਰਮਾ ਪਾਈ ਦੀ ਰਸਮ ਅਦਾ ਕੀਤੀ। ਬਾਣੀ ਨੇ ਜੈਰੀ ਦੇ ਸਿਰ ਤੇ ਸਿਹਰਾ ਸਜਾਇਆ। ਫਿਰ ਸਾਰੇ ਸ਼ਗਨ ਵਿਹਾਰ ਕਰਨੇ ਤੋਂ ਬਾਅਦ ਉਹ ਸਾਰੇ ਮੱਥਾ ਟੇਕਣ ਲਈ ਗੁਰੂ ਘਰ ਵੱਲ ਨੂੰ ਚੱਲ ਪਏ। ਜੋਬਨ ਦੇ ਬੇਬੇ ਬਾਪੂ ਕੁਝ ਖਾਸ ਰਿਸ਼ਤੇਦਾਰ ਤੇ ਆਂਢ ਗੁਆਂਢ ਚੋਂ ਗਿਣਤੀ ਦੇ ਹੀ ਬਰਾਤ ਜਾਣ ਵਾਲੇ ਲੋਕ ਸਨ। ਗੁਰੂ ਘਰ ਮੱਥਾ ਟੇਕ ਕੇ ਉਹ ਸਾਰੇ ਰੂਬਲ ਦੇ ਪਿੰਡ ਵੱਲ ਨੂੰ ਤੁਰ ਪਏ। ਸਾਢੇ ਕੁ ਦਸ ਵਜੇ ਨੂੰ ਉਹ ਸਾਰੇ ਰੂਬਲ ਦੇ ਪਿੰਡ ਵਾਲੇ ਗੁਰੂ ਘਰ ਪਹੁੰਚ ਗਏ। ਆਏ ਹੋਏ ਸਾਰੇ ਰਿਸ਼ਤੇਦਾਰਾਂ ਦਾ ਸਵਾਗਤ ਕੀਤਾ ਗਿਆ। ਉਸ ਤੋਂ ਬਾਅਦ ਸਾਰੇ ਲਾਵਾਂ ਲਈ ਗੁਰੂ ਘਰ ਦੇ ਅੰਦਰ ਨੂੰ ਚੱਲ ਪਏ। ਜੈਰੀ ਆਪਣੀ ਬੇਬੇ ਬਾਪੂ ਨਾਲ ਗੁਰੂ ਘਰ ਦੇ ਅੰਦਰ ਆਇਆ ਤੇ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਅੱਗੇ ਰੁਮਾਲਾ ਸਾਹਿਬ ਭੇਟ ਕਰਕੇ ਮੱਥਾ ਟੇਕ ਕੇ ਬੈਠ ਗਿਆ। ਕੁਝ ਦੇਰ ਬਾਅਦ ਰੂਬਲ ਵੀ ਹੱਥ 'ਚ ਰੁਮਾਲਾ ਸਾਹਿਬ ਫੜੀ ਅੰਦਰ ਆ ਕੇ ਉਸਨੇ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਅੱਗੇ ਮੱਥਾ ਟੇਕਿਆ ਤੇ ਰੁਮਾਲਾ ਸਾਹਿਬ ਭੇਟ ਕਰਕੇ ਜੈਰੀ ਦੇ ਖੱਬੇ ਹੱਥ ਬੈਠ ਗਈ। ਉਸ ਤੋਂ ਬਾਅਦ ਰੂਬਲ ਦੇ ਬਾਪੂ ਨੇ ਸਿਹਰਾ ਵਧਾਉਣ ਦੀ ਰਸਮ ਅਦਾ ਕੀਤੀ। ਰਾਗੀ ਸਿੰਘਾਂ ਨੇ ਕੀਰਤਨ ਕਰਨਾ ਸ਼ੁਰੂ ਕੀਤਾ ਤੇ ਭਾਈ ਸਾਹਿਬ ਨੇ ਲਾਵਾਂ ਪੜ੍ਹਨੀਆਂ ਸ਼ੁਰੂ ਕੀਤੀਆਂ।
ਰੂਬਲ ਤੇ ਜੈਰੀ ਦੋਵਾਂ ਨੇ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੀ ਪਰਿਕਰਮਾ ਕਰਦੇ ਹੋਏ ਚਾਰ ਲਾਵਾਂ ਪੂਰੀਆਂ ਕੀਤੀਆਂ। ਉਸ ਤੋਂ ਬਾਅਦ ਅਰਦਾਸ ਕਰਨ ਤੋਂ ਬਾਅਦ ਦੇਗ ਵਰਤਾ ਕੇ ਆਨੰਦ ਕਾਰਜਾਂ ਦੀ ਸਮਾਪਤੀ ਕੀਤੀ ਗਈ। ਫਿਰ ਸਭ ਨੂੰ ਗੁਰੂ ਦਾ ਲੰਗਰ ਛਕਾਇਆ ਗਿਆ ਤੇ ਉਸ ਤੋਂ ਬਾਅਦ ਸਾਰੇ ਰੂਬਲ ਦੇ ਘਰ ਵੱਲ ਨੂੰ ਚੱਲ ਪਏ। ਸਾਰੇ ਸ਼ਗਨ ਵਿਹਾਰ ਕਰਨੇ ਤੋਂ ਬਾਅਦ ਚਾਰ ਕੁ ਵਜੇ ਨੂੰ ਰੂਬਲ ਦੇ ਬੀਬੀ ਬਾਪੂ ਤੇ ਉਸ ਦੀ ਭੈਣ ਨੇ ਉਸ ਨੂੰ ਰੋਂਦਿਆਂ ਹੋਇਆਂ ਵਿਦਾ ਕੀਤਾ। ਜੈਰੀ ਦੇ ਬੇਬੇ ਬਾਪੂ ਸ਼ਾਮ ਨੂੰ ਸਾਢੇ ਪੰਜ ਵਜੇ ਨੂੰ ਰੂਬਲ ਨੂੰ ਆਪਣੇ ਨਾਲ ਲੈ ਕੇ ਆਪਣੀ ਕੋਠੀ 'ਚ ਆ ਗਏ। ਜੈਰੀ ਅਤੇ ਗੁਰੀ ਦੀ ਬੇਬੇ ਨੇ ਪਾਣੀ ਵਾਰਨੇ ਦੀ ਰਸਮ ਅਦਾ ਕੀਤੀ ਤਾਂ ਜੈਰੀ ਨੇ ਆਪਣੀ ਬੇਬੇ ਦੀ ਕੰਨ ਵਿੱਚ ਕਿਹਾ ਤੇ ਫਿਰ ਉਹ ਜੋਬਨ ਨੂੰ ਅੱਗੇ ਲੈ ਕੇ ਆਈ ਤੇ ਉਸ ਨੂੰ ਕਹਿਣ ਲੱਗੀ, ਧੀਏ, ਜੈਰੀ ਕਹਿ ਰਿਹਾ ਹੈ ਮੇਰੀ ਜੋਬਨ ਭਾਬੀ ਨੂੰ ਵੀ ਕਹੋ ਉਹ ਸਾਡੇ ਸਿਰ ਉੱਤੋਂ ਪਾਣੀ ਵਾਰ ਕੇ ਪੀਵੇ, ਕਿਉਂਕਿ ਜੋ ਕੁਝ ਇੱਕ ਮਾਂ ਨੂੰ ਕਰਨਾ ਚਾਹੀਦਾ ਸੀ ਉਹ ਕੰਮ ਤੂੰ ਕੀਤਾ ਏ, ਉਸ ਨੂੰ ਸੁਧਾਰ ਕੇ ਸਹੀ ਰਾਹ ਤੇ ਪਾਉਣ ਦਾ। ਆਹ ਲੈ ਫੜ ਗੜਬੀ ਧੀਏ ਤੇ ਕਰਦੇ ਉਸ ਦੀ ਮਾਂ ਬਣ ਕੇ ਉਸ ਦਾ ਹੀ ਚਾਅ ਪੂਰਾ। ਫਿਰ ਜੋਬਨ ਨੇ ਵੀ ਖੁਸ਼ੀ-ਖੁਸ਼ੀ ਜੋੜੀ ਦੇ ਸਿਰ ਤੋਂ ਪਾਣੀ ਵਾਰ ਕੇ ਪੀਤਾ। ਨਵੀਂ ਵਿਆਹੀ ਜੋੜੀ ਨੂੰ ਘਰ ਦੇ ਅੰਦਰ ਲੈ ਕੇ ਆਂਦਾ ਗਿਆ। ਉਸ ਤੋਂ ਬਾਅਦ ਉਹਨਾਂ ਨੂੰ ਹਾਲ 'ਚ ਲੱਗੇ ਗੱਦਿਆਂ ਤੇ ਬਿਠਾ ਕੇ ਸ਼ਗਨ ਵਿਹਾਰ ਕੀਤੇ ਗਏ। ਰੂਬਲ ਤੇ ਜੈਰੀ ਦਾ ਵਿਆਹ ਤਾਂ ਬਹੁਤ ਸੋਹਣਾ ਨਿਬੜ ਗਿਆ ਸੀ। ਏਦਾਂ ਹੀ ਹੌਲੀ-ਹੌਲੀ ਦਿਨ ਹੱਸਦੇ ਖੇਡਦੇ ਬੀਤਣ ਲੱਗੇ। ਗੁਰੀ ਹੁਣਾਂ ਦੀ ਸਾਰਿਆਂ ਦੀ ਹੁਣ ਤਾਂ ਵਾਪਸ ਜਾਣ ਦੀ ਤਿਆਰੀ ਸੀ। ਦੇਖਦੇ ਦੇਖਦੇ ਫਿਰ ਉਹਨਾਂ ਦੇ ਵਾਪਸ ਜਾਣ ਦਾ ਦਿਨ ਵੀ ਆ ਗਿਆ। ਜੈਰੀ ਆਪਣੇ ਬੇਬੇ ਬਾਪੂ ਤੇ ਰੂਬਲ ਨਾਲ ਜਾਣ ਤੋਂ ਪਹਿਲਾਂ ਉਸਦੇ ਸਹੁਰੇ ਘਰ ਸਭ ਨੂੰ ਮਿਲਣ ਆਇਆ ਸੀ। ਉਧਰ ਜੋਬਨ ਵੀ ਆਪਣੀ ਫੈਮਿਲੀ ਨਾਲ ਆਪਣੇ ਘਰ ਸਭ ਨੂੰ ਮਿਲਣ ਆਈ ਸੀ। ਬਾਣੀ ਨੇ ਜਾਣ ਲੱਗੀ ਨੇ ਜੈਸਮੀਨ ਤੇ ਹਰਲੀਨ ਨੂੰ ਉਹਨਾਂ ਦੀ ਪਸੰਦ ਦੇ ਸੂਟ ਲੈ ਕੇ ਦਿੱਤੇ। ਫਿਰ ਸ਼ਾਮ ਨੂੰ ਜੋਬਨ ਹੁਣੀ ਸਾਰੇ ਵਿਦਾ ਲੈ ਕੇ ਆਪਣੇ ਘਰ ਨੂੰ ਤੁਰ ਪਏ। ਰਾਤ ਨੂੰ ਹੀ ਉਹ ਸਾਰੇ ਏਅਰਪੋਰਟ ਜਾਣ ਲਈ ਤੁਰ ਪਏ। ਸਵੇਰੇ ਤੜਕੇ ਦੀ ਉਹਨਾਂ ਦੀ ਫਲਾਈਟ ਸੀ। ਦੇਰ ਰਾਤ ਨੂੰ ਉਹ ਸਾਰੇ ਏਅਰਪੋਰਟ ਪਹੁੰਚੇ ਤੇ ਆਪਣਾ ਸਮਾਨ ਜਮ੍ਹਾਂ ਕਰਵਾਇਆ, ਫਿਰ ਬੋਰਡਿੰਗ ਲਈ ਚੱਲ ਪਏ। ਕਈ ਘੰਟਿਆਂ ਦਾ ਲੰਬਾ ਸਫ਼ਰ ਤੈਅ ਕਰਦੇ ਹੋਏ ਜਹਾਜ਼ ਅਮਰੀਕਾ ਏਅਰਪੋਰਟ ਤੇ ਜਾ ਕੇ ਲੈਂਡ ਕਰਿਆ। ਉਹ ਸਾਰੇ ਘਰ ਆ ਕੇ ਥੱਕੇ ਹਾਰੇ ਹੋਣ ਕਰਕੇ ਆਪੋ ਆਪਣੇ ਕਮਰਿਆਂ 'ਚ ਸੌਣ ਲਈ ਚਲੇ ਗਏ। ਅਗਲੇ ਦਿਨ ਸਵੇਰੇ ਜਦ ਉਹ ਉੱਠੇ ਤਾਂ ਜੋਬਨ ਨੇ ਸਭ ਦੇ ਲਈ ਨਾਸ਼ਤਾ ਤਿਆਰ ਕਰ ਲਿਆ ਸੀ। ਸਾਰਿਆਂ ਨੂੰ ਨਾਸ਼ਤਾ ਕਰਨ ਉਸਨੇ ਟੇਬਲ ਤੇ ਬੁਲਾਇਆ। ਫਿਰ ਸਾਰੇ ਜਣਿਆਂ ਨੇ ਮਿਲ ਕੇ ਨਾਸ਼ਤਾ ਕੀਤਾ। ਨਾਸ਼ਤਾ ਕਰਨੇ ਤੋਂ ਬਾਅਦ ਜਦ ਬਾਕੀ ਸਾਰੇ ਘਰ ਦੇ ਮੈਂਬਰ ਹਲੇ ਹਾਲ 'ਚ ਬੈਠੇ ਸਨ ਕਿ ਤਾਰੋ ਭੂਆ ਜਗਤਾਰ ਫੁੱਫੜ ਦੇ ਨਾਲ ਆਪਣਾ ਬੈਗ ਪੈਕ ਕਰਕੇ ਹੇਠਾਂ ਆ ਗਈ। ਕਿਸੇ ਦੇ ਕੁਝ ਕਹਿਣ ਤੋਂ ਪਹਿਲਾਂ ਹੀ ਉਹ ਕਹਿਣ ਲੱਗੀ, ਚੰਗੇ ਜਸਵਿੰਦਰੇ, ਮੈਂ ਹੁਣ ਚੱਲਦੀ ਹਾਂ। ਬਹੁਤ ਤੰਗ ਪਰੇਸ਼ਾਨ ਕੀਤਾ ਨਾ ਮੈਂ ਤੁਹਾਨੂੰ ਸਭ ਨੂੰ, ਜੇ ਹੋ ਸਕਿਆ ਤਾਂ ਮੈਨੂੰ ਮਾਫ ਕਰ ਦੇਣਾ। ਫਿਰ ਜੋਬਨ ਕਹਿਣ ਲੱਗੀ, ਭੂਆ ਜੀ, ਤੁਸੀਂ ਮੇਰੇ ਤੋਂ ਨਾਰਾਜ਼ ਹੋ ਕੇ ਘਰੋਂ ਜਾ ਰਹੇ ਹੋ ਨਾ?
ਉਸ ਦੀ ਗੱਲ ਸੁਣ ਕੇ ਤਾਰੋ ਉਸ ਨੂੰ ਗਲਾਂ ਵਿੱਚ ਲੈਂਦੇ ਹੋਏ ਕਹਿਣ ਲੱਗੀ, ਧੀਏ, ਮਾਵਾਂ ਵੀ ਕਦੇ ਆਪਣੀਆਂ ਧੀਆਂ ਤੋਂ ਨਾਰਾਜ਼ ਹੁੰਦੀਆਂ ਨੇ। ਉਹ ਤਾਂ ਮੈਂ ਹੀ ਪਾਗਲ ਸੀ ਜੋ ਆਪਣੀ ਇੰਨੀ ਛੋਟੀ ਜਿਹੀ ਹਿੰਡ ਨੂੰ ਪੁਗਾਉਣ ਲਈ ਜ਼ਿੰਦਗੀ ਦੇ ਇੰਨੇ ਵੱਡੇ ਆਕੜ ਛਕਾਲ ਦਿੱਤੇ। ਧੀਏ, ਵਿਆਹ ਤੋਂ ਪਿੱਛੋਂ ਔਰਤ ਦਾ ਸਹੁਰਾ ਘਰ ਹੀ ਉਸ ਦਾ ਆਪਣਾ ਘਰ ਹੁੰਦਾ ਆ। ਸਿਆਣੇ ਸੱਚ ਹੀ ਕਹਿ ਗਏ ਆ, ਜੋ ਮੌਜ ਸੱਜੂ ਦੇ ਚੁਬਾਰੇ, ਉਹ ਨਾ ਬਲਖ ਬੁਗਾਰੇ। ਚੰਗਾ ਪੁੱਤ, ਕਿਹਾ ਸੁਣਿਆ ਮਾਫ ਕਰਿਓ, ਅਸੀਂ ਹੁਣ ਚੱਲਦੇ ਹਾਂ, ਕਹਿ ਕੇ ਭੂਆ ਨੇ ਸਭ ਨੂੰ ਗਲ ਨਾਲ ਲਗਾ ਕੇ ਪਿਆਰ ਦਿੱਤਾ। ਫਿਰ ਸਾਰੇ ਜਣੇ ਉਹਨਾਂ ਨੂੰ ਬਾਹਰ ਤੱਕ ਛੱਡਣ ਆਏ। ਜਗਤਾਰ ਤੇ ਤਾਰੋ ਆਪਣੀ ਗੱਡੀ 'ਚ ਬੈਠ ਕੇ ਆਪਣੇ ਘਰ ਵੱਲ ਨੂੰ ਚੱਲ ਪਏ। ਉਸ ਤੋਂ ਬਾਅਦ ਗੁਰੀ ਵੀ ਤਿਆਰ ਹੋ ਕੇ ਆਪਣੇ ਕੰਮ ਤੇ ਚਲਾ ਗਿਆ ਤੇ ਜੋਬਨ ਵੀ ਆਪਣੇ ਕੰਮ ਤੇ ਆ ਗਈ। ਸਾਹਿਬ ਤਾਂ ਬਾਣੀ ਦੀ ਗੋਦੀ 'ਚੋਂ ਹੀ ਨਹੀਂ ਉਤਰਦਾ ਸੀ। ਸਾਰਾ ਦਿਨ ਉਸ ਦੇ ਪਿੱਛੇ ਪਿੱਛੇ ਪੁਈ ਪੁਈ ਕਰਦਾ ਭੱਜਿਆ ਫਿਰਦਾ ਰਹਿੰਦਾ ਸੀ। ਕੁਝ ਦਿਨਾਂ ਬਾਅਦ ਜੈਰੀ ਵੀ ਆਪਣੇ ਕੰਮ ਤੇ ਚਲਾ ਗਿਆ। ਪਹਿਲਾਂ ਕੁਝ ਦਿਨ ਤਾਂ ਰੂਬਲ ਵੀ ਘਰ ਰਹੀ, ਪਰ ਕੰਮ ਕਰਨ ਵਾਲਾ ਬੰਦਾ ਵੀ ਭਲਾ ਕਿੰਨੀ ਕੁ ਦੇਰ ਵਿਹਲਾ ਰਹਿ ਸਕਦਾ ਹੈ। ਆਪਣੀ ਮਾਮੀ ਨਾਲ ਉਸਨੇ ਗੱਲ ਕਰਕੇ ਫਿਰ ਤੋਂ ਉਸਨੇ ਵੀ ਕੰਮ ਤੇ ਜਾਣਾ ਸ਼ੁਰੂ ਕਰ ਦਿੱਤਾ। ਦੋ ਕੁ ਹਫ਼ਤਿਆਂ ਬਾਅਦ ਜੈਰੀ ਦੇ ਬੇਬੇ ਬਾਪੂ ਆਪਣੀ ਨੂੰਹ ਪੁੱਤ ਨੂੰ ਲੈਣ ਗੁਰੀ ਦੇ ਘਰ ਆ ਗਏ। ਗੁਰੀ ਦੀ ਬੇਬੇ ਨੇ ਸਾਰੇ ਸ਼ਗਨ ਵਿਹਾਰ ਕਰਕੇ ਇੱਕ ਮਾਂ ਵਾਂਗੂ ਰੂਬਲ ਨੂੰ ਆਪਣੇ ਘਰੋਂ ਵਿਦਾ ਕੀਤਾ। ਏਦਾਂ ਹੀ ਫਿਰ ਹੌਲੀ-ਹੌਲੀ ਸਮਾਂ ਬੀਤਣ ਲੱਗਾ। ਬਾਣੀ ਆਪਣੀ ਪੜ੍ਹਾਈ ਵੀ ਕਰਦੀ ਗਈ ਤੇ ਨਾਲ-ਨਾਲ ਹੀ ਉਹ ਮਾਡਲਿੰਗ ਦੀ ਤਿਆਰੀ ਵੀ ਕਰਦੀ ਗਈ। ਸਮਾਂ ਆਪਣੀ ਚਾਲ ਚੱਲਦਾ ਗਿਆ। ਸਾਲ ਕਿੱਦਾਂ ਉੱਡਦੇ ਗਏ, ਪਤਾ ਹੀ ਨਾ ਲੱਗਿਆ। ਹੁਣ ਤਾਂ ਸਾਹਿਬ ਵੀ ਆਪਣੇ ਸਕੂਲ ਜਾਣ ਲੱਗ ਗਿਆ ਸੀ। ਇੱਧਰ ਬਾਣੀ ਵੀ ਹੌਲੀ-ਹੌਲੀ ਮਾਡਲਿੰਗ ਦੇ ਖੇਤਰ 'ਚ ਮਿਹਨਤ ਕਰਦੇ ਕਦੋਂ ਵੱਡੀ ਸਟਾਰ ਬਣ ਗਈ, ਪਤਾ ਹੀ ਨਾ ਲੱਗਾ। ਉਹ ਆਪਣੇ ਖੇਤਰ 'ਚ ਅਜਿਹੀ ਪਹਿਲੀ ਮਾਡਲ ਸੀ ਜੋ ਆਪਣੀਆਂ ਸ਼ਰਤਾਂ ਤੇ ਮਾਡਲਿੰਗ ਕਰਦੀ ਸੀ। ਆਪਣੀ ਭਾਬੀ ਨੂੰ ਕੀਤਾ ਵਾਅਦਾ ਵੀ ਬਾਣੀ ਨੇ ਬਾਖੂਬੀ ਨਿਭਾਇਆ। ਹਮੇਸ਼ਾ ਸਿੰਪਲ ਜਿਹੇ ਸੂਟ ਤੇ ਸਾਦਗੀ 'ਚ ਰਹਿਣ ਵਾਲੀ ਬਾਣੀ ਨੂੰ ਅੱਜਕੱਲ੍ਹ ਹਰ ਕੋਈ ਜਾਣਦਾ ਉਸਦੇ ਪੰਜਾਬੀ ਪਹਿਰਾਵੇ ਤੋਂ ਜਾਣਦਾ ਸੀ। ਅੱਜਕੱਲ੍ਹ ਹਰ ਦੂਜੇ ਤੀਜੇ ਗਾਣੇ 'ਚ ਉਹ ਮਾਡਲ ਹੁੰਦੀ ਸੀ। ਜੋਬਨ ਦਾ ਕੰਮਕਾਰ ਵੀ ਬਹੁਤ ਵਧੀਆ ਚੱਲ ਰਿਹਾ ਸੀ। ਉਸਨੇ ਗੁਰੀ ਨਾਲ ਸਲਾਹ ਮਸ਼ਵਰਾ ਕਰਕੇ ਹੋਰ ਸ਼ਹਿਰਾਂ 'ਚ ਵੀ ਆਪਣੀ ਸ਼ਾਪ ਦੀਆਂ ਬ੍ਰਾਂਚਾਂ ਖੋਲ੍ਹ ਲਈਆਂ। ਦੇਖਦੇ ਦੇਖਦੇ ਉਹਨਾਂ ਦਾ ਕੰਮ ਵੀ ਬਹੁਤ ਵਧੀਆ ਚੱਲਣ ਲੱਗ ਪਿਆ। ਇੱਕ ਦਿਨ ਜਦ ਜੋਬਨ ਆਪਣੇ ਆਫਿਸ 'ਚ ਬੈਠੀ ਸੀ ਤਾਂ ਉਸੇ ਰਿਸੈਪਸ਼ਨ ਵਾਲੀ ਕੁੜੀ ਉਸਦੇ ਰੂਮ ਦਾ ਦਰਵਾਜ਼ਾ ਨੌਕ ਕਰਦੇ ਹੋਏ ਅੰਦਰ ਆ ਕੇ ਕਹਿਣ ਲੱਗੀ, ਮੈਡਮ, ਤੁਹਾਨੂੰ ਕੋਈ ਦਿਲਜੋਤ ਮਿਲਣ ਆਈ ਆ। ਉਸਦੀ ਗੱਲ ਸੁਣ ਕੇ ਜੋਬਨ ਮਨ ਹੀ ਮਨ ਸੋਚਣ ਲੱਗੀ, ਮੈਨੂੰ ਕੌਣ ਦਿਲਜੋਤ ਮਿਲਣ ਆਈ ਆ? ਮੈਂ ਤੇ ਇਸ ਨਾਮ ਦੀ ਕੋਈ ਕੁੜੀ ਨੂੰ ਜਾਣਦੀ ਵੀ ਨਹੀਂ।
ਉਹ ਫਿਰ ਜਦੋਂ ਉੱਠ ਕੇ ਬਾਹਰ ਵੇਟਿੰਗ ਹਾਲ 'ਚ ਆਈ ਤਾਂ ਕਹਿਣ ਲੱਗੀ, ਹਾਂਜੀ ਦਿਲਜੋਤ ਜੀ, ਦੱਸੋ ਤੁਹਾਨੂੰ ਕੀ ਕੰਮ ਸੀ? ਦਿਲਜੋਤ ਉੱਠ ਕੇ ਉਸਦੇ ਵੱਲ ਮੂੰਹ ਕਰਕੇ ਕਹਿਣ ਲੱਗੀ, ਅੜੀਏ ਇੱਕ ਸੂਟ ਸਿਲਾਈ ਕਰਵਾਉਣਾ ਸੀ, ਕਰ ਦੇਵੇਂਗੀ? ਜਦ ਜੋਬਨ ਨੇ ਉਸਦਾ ਚਿਹਰਾ ਦੇਖਿਆ ਤਾਂ ਉਸਨੂੰ ਪਹਿਚਾਨਣ 'ਚ ਜ਼ਰਾ ਵੀ ਦੇਰ ਨਾ ਲੱਗੀ ਕਿ ਇਹ ਤਾਂ ਜੋਤ ਆ, ਉਸਦੇ ਬਚਪਨ ਦੀ ਸਹੇਲੀ। ਉਸਨੂੰ ਦੇਖ ਕੇ ਖੁਸ਼ੀ ਨਾਲ ਚੀਕਦੇ ਹੋਏ ਉਸਦੇ ਗਲ ਨਾਲ ਲੱਗ ਕੇ ਫਿਰ ਜੋਬਨ ਕਹਿਣ ਲੱਗੀ, ਜੋਤ ਮੈਨੂੰ ਤਾਂ ਉਮੀਦ ਹੀ ਨਹੀਂ ਸੀ ਕਿ ਆਪਾਂ ਦੋਵੇਂ ਐਵੇਂ ਮਿਲਾਂਗੀਆਂ, ਪਰ ਤੂੰ ਇੱਥੇ ਕਿਵੇਂ ਆ ਗਈ? ਕੀ ਕਰਦੀ ਏਂ ਤੂੰ ਅੱਜਕੱਲ੍ਹ ਫਿਰ? ਉਸ ਦੀਆਂ ਬਾਹਾਂ 'ਚ ਪਾਇਆ ਚੂੜਾ ਦੇਖ ਕੇ ਕਹਿਣ ਲੱਗੀ, ਜੋਤ ਤੂੰ ਵਿਆਹ ਵੀ ਕਰਵਾ ਲਿਆ ਤੇ ਮੈਨੂੰ ਦੱਸਿਆ ਤੱਕ ਵੀ ਨਹੀਂ। ਜੋਤ, ਜੋਬਨ ਅੜੀਏ ਸਾਹ ਵੀ ਲੈ ਲਾ ਪੂਰਾ, ਮੈਂ ਸਭ ਦੱਸਦੀ ਹਾਂ। ਜੋਬਨ, ਤੂੰ ਚੱਲ ਮੇਰੇ ਨਾਲ, ਆਪਾਂ ਅੰਦਰ ਬੈਠ ਕੇ ਗੱਲ ਕਰਦੇ ਹਾਂ, ਪਤਾ ਮੈਂ ਤੇਰੇ ਨਾਲ ਕਿੰਨੀਆਂ ਗੱਲਾਂ ਕਰਨੀਆਂ ਨੇ। ਫਿਰ ਉਹ ਦੋਵੇਂ ਜੋਬਨ ਦੇ ਕੈਬਿਨ 'ਚ ਆ ਕੇ ਬੈਠ ਗਈਆਂ। ਉਸ ਤੋਂ ਬਾਅਦ ਜੋਤ ਕਹਿਣ ਲੱਗੀ, ਅੜੀਏ ਤੂੰ ਤਾਂ ਬਿਲਕੁਲ ਵੀ ਪਹਿਚਾਣੀ ਨਹੀਂ ਜਾਂਦੀ, ਪਹਿਲਾਂ ਨਾਲੋਂ ਵੀ ਸੋਹਣੀ ਹੋ ਗਈ ਏ ਤੇ ਨਾਲੇ ਇੰਨੀ ਵੱਡੀ ਸ਼ੌਪ ਵੀ ਖੋਲ੍ਹੀ ਬੈਠੀ ਏ। ਜੋਬਨ, ਜੋਤ ਘਰ ਵੀ ਮੈਂ ਸਾਰਾ ਦਿਨ ਵਿਹਲੀ ਹੀ ਰਹਿੰਦੀ ਸੀ, ਫਿਰ ਸੋਚਿਆ ਕਿਉਂ ਨਾ ਆਪਣੇ ਸ਼ੌਂਕ ਨੂੰ ਹੀ ਆਪਣਾ ਕੈਰੀਅਰ ਬਣਾਇਆ ਜਾਏ। ਸੋ ਫਿਰ ਇਹੀ ਸੋਚ ਕੇ ਕਈ ਸਾਲ ਪਹਿਲਾਂ ਮੈਂ ਸ਼ੌਪ ਖੋਲ੍ਹੀ ਸੀ ਤੇ ਫਿਰ ਦੇਖਦੇ ਦੇਖਦੇ ਸਾਡਾ ਕੰਮ ਲੋਕਾਂ ਨੂੰ ਪਸੰਦ ਆਉਣ ਲੱਗਾ। ਹੌਲੀ ਹੌਲੀ ਕਸਟਮਰ ਵਧਣ ਲੱਗੇ ਤਾਂ ਮੈਨੂੰ ਉਸੇ ਹਿਸਾਬ ਨਾਲ ਆਪਣਾ ਸਟਾਫ ਹੀ ਵਧਾਉਣਾ ਪਿਆ। ਬਾਕੀ ਹੁਣ ਬਾਬਾ ਜੀ ਮਿਹਰ ਨਾਲ ਮੇਰੀਆਂ ਚਾਰ ਹੋਰ ਸ਼ਹਿਰਾਂ 'ਚ ਵੀ ਬ੍ਰਾਂਚਾਂ ਨੇ, ਜੋ ਕਿ ਬਹੁਤ ਵਧੀਆ ਬਿਜ਼ਨਸ ਕਰ ਰਹੀਆਂ ਨੇ। ਬਾਕੀ ਰਹੀ ਗੱਲ ਸੋਹਣੇ ਹੋਣ ਦੀ, ਉਮਰ ਦੇ ਹਿਸਾਬ ਨਾਲ ਬੰਦੇ ਦੇ ਰੰਗ ਰੂਪ ਵਿੱਚ ਥੋੜ੍ਹਾ ਬਹੁਤ ਫਰਕ ਤਾਂ ਆ ਹੀ ਜਾਂਦਾ ਆ। ਮੈਨੂੰ ਕੀ ਹੋਇਆ ਆ? ਹਾਂ ਬਸ ਹਵਾ ਪਾਣੀ ਬਦਲਣ ਨਾਲ ਆਪਾਂ ਵੀ ਗੋਰਿਆਂ ਵਾਂਗੂ ਥੋੜ੍ਹੇ ਸੋਹਣੇ ਹੋ ਗਏ ਆ, ਕਹਿ ਕੇ ਹੱਸ ਪਈ। ਇੰਨੀ ਦੇਰ ਨੂੰ ਕੌਫੀ ਵੀ ਆ ਗਈ। ਫਿਰ ਉਹ ਦੋਵੇਂ ਬੈਠ ਕੇ ਕੌਫੀ ਪੀਣ ਲੱਗੀਆਂ। ਜੋਬਨ, ਹੋਰ ਤੂੰ ਸੁਣ, ਤੇਰਾ ਸਹੁਰਾ ਪਰਿਵਾਰ ਕਿਵੇਂ ਆ? ਤੇਰੇ ਹਸਬੈਂਡ ਕੀ ਕਰਦੇ ਆ? ਜੋਤ, ਮੇਰੇ ਹਸਬੈਂਡ ਵੀ ਡਰਾਈਵਰੀ ਹੀ ਕਰਦੇ ਆ। ਘਰ ਵਿੱਚ ਅਸੀਂ ਦੋਵੇਂ ਜੀਅ ਹੀ ਆ। ਉਹਨਾਂ ਦੇ ਮੰਮੀ ਪਾਪਾ ਤਾਂ ਬਹੁਤ ਸਾਲ ਪਹਿਲਾਂ ਹੀ ਪੂਰੇ ਹੋ ਗਏ ਸਨ। ਜੋਬਨ, ਉਹ ਚਲੋ ਵਧੀਆ ਗੱਲ ਆ। ਜੋਤ, ਹੁਣ ਤੂੰ ਮੈਨੂੰ ਇਹ ਦੱਸ, ਮੈਂ ਮਾਸੀ ਵੀ ਬਣੀ ਆ ਜਾਂ ਨਹੀਂ? ਜੋਬਨ, ਲੈ ਆਹ ਦੇਖ ਤੇਰਾ ਭਾਂਜਾ ਕਿੰਨਾ ਵੱਡਾ ਹੋ ਗਿਆ ਏ। ਆਪਣੇ ਫੋਨ 'ਚ ਸਾਹਿਬ ਦੀ ਤਸਵੀਰ ਦਿਖਾਉਂਦੇ ਹੋਏ ਉਸਨੂੰ ਕਹਿਣ ਲੱਗੀ। ਜੋਤ, ਹਾਏ ਇਹ ਤਾਂ ਕਿੰਨਾ ਹੀ ਪਿਆਰਾ ਜਿਹਾ ਆ ਤੇ ਕਿਊਟ ਹੈ, ਮੇਰਾ ਤਾਂ ਇਸਨੂੰ ਮਿਲਣ ਨੂੰ ਦਿਲ ਕਰਦਾ ਆ। ਜੋਬਨ ਆਪਣੀ ਘੜੀ ਦੇ ਟਾਈਮ ਦੇਖਦੇ ਹੋਏ ਕਹਿਣ ਲੱਗੀ, ਜੋਤ ਤੈਨੂੰ ਕੀ ਕਾਹਲੀ ਤਾਂ ਨਹੀਂ ਨਾ? ਜੋਤ, ਨਾ ਭਲਾ ਮੈਨੂੰ ਕੀ ਕਾਹਲੀ ਹੋਊ। ਜੋਬਨ, ਠੀਕ ਏ ਚੱਲ ਉੱਠ ਫਿਰ ਆਪਾਂ ਘਰ ਚੱਲਦੇ ਹਾਂ, ਹੁਣ ਤੱਕ ਤਾਂ ਸਾਹਿਬ ਵੀ ਘਰ ਆ ਗਿਆ ਹੋਣਾ। ਜੋਤ, ਸੱਚੀ? ਚੱਲ ਫਿਰ ਤਾਂ ਜਲਦੀ ਨਾਲ। ਉਹ ਦੋਵੇਂ ਬਾਹਰ ਪਾਰਕਿੰਗ 'ਚ ਆ ਗਈਆਂ। ਜੋਬਨ ਨੇ ਜੋਤ ਨੂੰ ਆਪਣੀ ਗੱਡੀ 'ਚ ਬੈਠਣ ਦਾ ਇਸ਼ਾਰਾ ਕੀਤਾ, ਫਿਰ ਉਹ ਦੋਵੇਂ ਗੱਡੀ 'ਚ ਬੈਠ ਗਈਆਂ।
ਜੋਤ ਨੂੰ ਆਪਣੇ ਵੱਲ ਏਦਾਂ ਦੇਖਦੇ ਹੋਏ ਦੇਖ ਕੇ ਜੋਬਨ ਕਹਿਣ ਲੱਗੀ, ਹਾਂਜੀ, ਹੁਣ ਤੁਸੀਂ ਕੀ ਦੇਖ ਰਹੇ ਹੋ? ਉਸੇ ਗੱਲ ਸੁਣ ਕੇ ਜੋਤ ਕਹਿਣ ਲੱਗੀ, ਜੋਬਨ ਦੇਖ ਲਾ, ਹਲੇ ਕੱਲ੍ਹ ਦੀ ਹੀ ਗੱਲ ਆ ਜਦ ਤੂੰ ਐਕਟਿਵਾ ਸਿੱਖਦੀ ਹੋਈ ਨੇ ਆਪਾਂ ਦੋਨਾਂ ਨੂੰ ਖੇਤ ਵਾਲੀ ਪਹੀ 'ਚ ਸੁੱਟਿਆ ਸੀ। ਉਸੇ ਗੱਲ ਸੁਣ ਕੇ ਜੋਬਨ ਹੱਸਦੀ ਹੋਈ ਕਹਿਣ ਲੱਗੀ, ਹਾਂ ਯਾਰ, ਉਹ ਵੀ ਕੀ ਦਿਨ ਹੁੰਦੇ ਸੀ। ਇੱਕ ਤਾਂ ਸਰਦੀਆਂ ਦੇ ਦਿਨ ਸਨ, ਉੱਤੋਂ ਪੂਰਾ ਹਫ਼ਤਾ ਸੱਟਾਂ ਰੜਕਦੀਆਂ ਰਹੀਆਂ, ਨਾ ਸਾਨੂੰ ਕੋਈ ਫਿਕਰ ਹੁੰਦੀ ਸੀ ਨਾ ਟੈਨਸ਼ਨ, ਸਾਰਾ ਦਿਨ ਮੌਜਾਂ ਹੀ ਮੌਜਾਂ ਹੁੰਦੀਆਂ ਸਨ। ਫਿਰ ਜੋਤ ਹੱਸਦੇ ਹੋਏ ਕਹਿਣ ਲੱਗੀ, ਹੁਣ ਦੇਖੀ ਅੜੀਏ, ਤੂੰ ਐਵੇਂ ਘਬਰਾ ਨਾ, ਹੁਣ ਇੱਥੇ ਪਹਿਲਾਂ ਵਾਲੀ ਜੋਬਨ ਨਹੀਂ ਰਹੀ, ਇਹ ਹੁਣ ਦੁਨੀਆ ਦੇ ਨਾਲ ਚੱਲਣ ਵਾਲੀ ਕੁੜੀ ਬਣ ਚੁੱਕੀ ਆ। ਇੰਨਾ ਕਹਿ ਕੇ ਉਸਨੇ ਸੈਲਫ ਮਾਰੀ ਤੇ ਉਹ ਦੋਵੇਂ ਘਰ ਵੱਲ ਨੂੰ ਚੱਲ ਪਈਆਂ। ਫਿਰ ਉਹ ਗੱਲਾਂ ਬਾਤਾਂ ਕਰਦੀਆਂ ਹੋਈਆਂ ਕਦ ਘਰ ਪਹੁੰਚ ਗਈਆਂ, ਉਹਨਾਂ ਨੂੰ ਪਤਾ ਹੀ ਨਾ ਲੱਗਿਆ। ਦੋਵੇਂ ਗੱਡੀ 'ਚ ਉਤਰ ਕੇ ਘਰ ਦੇ ਦਰਵਾਜ਼ੇ ਦੇ ਬਾਹਰ ਆ ਕੇ ਡੋਰਬੈਲ ਵਜਾਈ। ਸਾਹਿਬ ਨੇ ਆ ਕੇ ਜਦ ਦਰਵਾਜ਼ਾ ਖੋਲ੍ਹਿਆ ਤਾਂ ਸਾਹਮਣੇ ਆਪਣੀ ਮੰਮੀ ਨੂੰ ਖੜਾ ਦੇਖ ਕੇ ਉਸ ਨੂੰ ਮੰਮਾ ਕਹਿ ਕੇ ਚਿੰਬੜ ਗਿਆ। ਜੋਬਨ ਫਿਰ ਉਸ ਨੂੰ ਪਿਆਰ ਕਰਦੀ ਹੋਈ ਕਹਿਣ ਲੱਗੇ, ਸਾਹਿਬ ਕਿਵੇਂ ਆ ਪੁੱਤ, ਤੂੰ ਰੋਟੀ ਖਾਧੀ ਕਿ ਨਹੀਂ? ਤਾਂ ਉਹ ਆਪਣੇ ਲਿਬੜੇ ਹੋਏ ਹੱਥ ਦਿਖਾਉਂਦੇ ਹੋਏ ਕਹਿਣ ਲੱਗਾ, ਹਾਂਜੀ ਮੰਮਾ, ਖਾ ਲਈ। ਫਿਰ ਜੋਬਨ ਉਸ ਨੂੰ ਕਹਿਣ ਲੱਗੀ, ਆਹ ਦੇਖ ਮੇਰੇ ਨਾਲ ਕੌਣ ਆਇਆ ਆ, ਕਹਿ ਕੇ ਜੋਤ ਵੱਲ ਇਸ਼ਾਰਾ ਕੀਤਾ। ਤਾਂ ਸਾਹਿਬ ਜਦੋਂ ਉਸ ਦੇ ਵੱਲ ਦੇਖਣ ਲੱਗਾ, ਜਦ ਜੋਤ ਨੇ ਉਸ ਨਾਲ ਹੈਲੋ ਕਰਨ ਲਈ ਹੱਥ ਅੱਗੇ ਵਧਾਇਆ ਤਾਂ ਆਪਣੀ ਮੰਮੀ ਦੇ ਮੂੰਹ ਵੱਲ ਨੂੰ ਦੇਖਣ ਲੱਗਾ। ਉਸ ਨੂੰ ਆਪਣੇ ਦੇਖਦੇ ਹੋਇਆ ਦੇਖ ਕੇ ਜੋਬਨ ਕਹਿਣ ਲੱਗੀ, ਪੁੱਤ ਕੀ ਹੋਇਆ? ਇਹ ਮਾਸੀ ਆ ਤੇਰੀ ਪੰਜਾਬ ਵਾਲੀ। ਉਸਦੀ ਗੱਲ ਸੁਣ ਕੇ ਫਿਰ ਉਹ ਜੋਤ ਕੋਲ ਆ ਗਿਆ। ਜੋਤ ਨੇ ਉਸ ਨੂੰ ਗੋਦੀ ਚੁੱਕਿਆ ਤੇ ਚੁੰਮਦੇ ਹੋਏ ਕਹਿਣ ਲੱਗੀ, ਬਈ ਮੇਰਾ ਭਾਂਜਾ ਤਾਂ ਬਹੁਤ ਹੀ ਸੋਹਣਾ ਤੇ ਗੁਗਲੂ ਮੁਗਲੂ ਜਿਹਾ ਆ। ਫਿਰ ਉਹ ਦੋਨੇ ਅੰਦਰ ਆ ਕੇ ਹਾਲ 'ਚ ਬੈਠ ਗਈਆਂ। ਜੋਬਨ ਅੰਦਰੋਂ ਆਪਣੀ ਬੇਬੇ ਨੂੰ ਬੁਲਾਉਣ ਚਲੀ ਗਈ। ਫਿਰ ਕੁਝ ਦੇਰ ਬਾਅਦ ਜੋਬਨ ਆ ਕੇ ਹਾਲ 'ਚ ਜੋਤ ਕੋਲ ਬੈਠ ਗਈ ਤੇ ਉਸ ਦੇ ਮਗਰੇ ਹੀ ਉਸ ਦੀ ਮੰਮੀ ਤੇ ਬਾਣੀ ਆ ਗਈਆਂ। ਬੇਬੇ ਨੇ ਤਾਂ ਜੋਤ ਨੂੰ ਪਹਿਲੀ ਨਜ਼ਰੇ ਹੀ ਪਹਿਚਾਨ ਲਿਆ। ਜਦੋਂ ਉਹ ਉਸ ਦੇ ਕੋਲ ਆਈ ਤਾਂ ਜੋਤ ਉਹਨਾਂ ਨੂੰ ਜੱਫੀ ਪਾ ਕੇ ਘੁੱਟ ਕੇ ਮਿਲੇ। ਫਿਰ ਬਾਣੀ ਨੂੰ ਮਿਲਵਾਉਂਦੇ ਹੋਏ ਕਹਿਣ ਲੱਗੀ, ਜੋਤ ਇਹ ਆ ਬਾਣੀ, ਤੇਰੀ ਛੋਟੀ ਭੈਣ, ਜਿਸ ਨੂੰ ਅੱਜ ਤੱਕ ਤੁਸੀਂ ਸਾਰਿਆਂ ਨੇ ਸਿਰਫ ਤਸਵੀਰਾਂ 'ਚ ਹੀ ਦੇਖਿਆ ਆ। ਤਾਂ ਫਿਰ ਉਹ ਦੋਵੇਂ ਵੀ ਇੱਕ ਦੂਜੇ ਨੂੰ ਗਲ ਲਾ ਕੇ ਮਿਲੀਆਂ ਤੇ ਜੋਤ ਬਾਣੀ ਨੂੰ ਕਹਿਣ ਲੱਗੀ, ਬਈ ਸਾਡੀ ਬਾਣੀ ਤਾਂ ਸਟਾਰ ਬਣ ਗਈ ਆ। ਉਸ ਤੋਂ ਬਾਅਦ ਉਹ ਸਾਰੇ ਬੈਠ ਕੇ ਗੱਲਾਂ ਬਾਤਾਂ ਮਾਰਨ ਲੱਗੇ। ਫਿਰ ਜੋਬਨ ਦੀ ਮੰਮੀ ਕਹਿਣ ਲੱਗੀ, ਹੋਰ ਫਿਰ ਜੋਤ, ਪਿੰਡ ਘਰ ਪਰਿਵਾਰ ਸਭ ਕਿਵੇਂ ਆ? ਤੇਰੀ ਮੰਮੀ ਡੈਡੀ, ਭਰਾ ਭਰਜਾਈ? ਜੋਤ, ਹਾਂਜੀ ਮਾਸੀ ਜੀ, ਸਭ ਵਧੀਆ ਆ। ਫਿਰ ਮੰਮੀ ਉਸ ਦੀਆਂ ਬਾਹਾਂ 'ਚ ਪਾਇਆ ਹੋਇਆ ਚੂੜਾ ਦੇਖ ਕੇ ਕਹਿਣ ਲੱਗੀ, ਨਾਲੇ ਵਧਾਈਆਂ ਜੋਤ ਤੈਨੂੰ ਵਿਆਹ ਦੀਆਂ, ਕਿੱਥੇ ਵਿਆਹੀ ਏ, ਕਿਹੜੀ ਜਗ੍ਹਾ ਤੇ ਰਹਿੰਦੀ ਏ?
ਫਿਰ ਜੋਤ ਨੇ ਉਹਨਾਂ ਨੂੰ ਆਪਣੇ ਵਿਆਹ ਤੇ ਆਪਣੇ ਘਰ ਦਾ ਪਤਾ ਦੱਸਿਆ। ਉਸ ਤੋਂ ਬਾਅਦ ਸਭ ਨੇ ਮਿਲ ਕੇ ਰੋਟੀ ਪਾਣੀ ਖਾਧਾ ਤੇ ਕੁਝ ਦੇਰ ਹੋਰ ਬੈਠ ਕੇ ਗੱਲਾਂ ਬਾਤਾਂ ਮਾਰਨ ਤੋਂ ਬਾਅਦ ਜੋਬਨ ਜੋਤ ਨੂੰ ਆਪਣੇ ਨਾਲ ਲੈ ਕੇ ਘਰੋਂ ਬਾਹਰ ਨੂੰ ਚੱਲ ਪਈ। ਫਿਰ ਉਹ ਦੋਵੇਂ ਜਣੀਆਂ ਵਾਪਸ ਜੋਬਨ ਦੇ ਕੰਮ ਤੇ ਆ ਗਈਆਂ। ਉਸ ਤੋਂ ਬਾਅਦ ਜੋਤ ਜੋਬਨ ਨੂੰ ਗਲ ਲਾ ਕੇ ਮਿਲੇ ਤੇ ਫਿਰ ਦੁਬਾਰਾ ਮਿਲਣ ਦਾ ਵਾਅਦਾ ਕਰਕੇ ਜੋਤ ਆਪਣੇ ਘਰ ਨੂੰ ਵਾਪਸ ਆ ਗਈ। ਉਧਰ ਸ਼ਾਮ ਨੂੰ ਜਦ ਗੁਰੀ ਘਰ ਆਇਆ ਤਾਂ ਉਹ ਜੋਬਨ ਨੂੰ ਕਹਿਣ ਲੱਗਾ, ਹਾਂਜੀ ਤਾਂ ਫਿਰ ਅੱਜ ਮਿਲ ਲਿਆ ਜੋਤ ਨੂੰ। ਜੋਬਨ ਉਸ ਦੇ ਮੂੰਹੋਂ ਜੋਤ ਨੂੰ ਮਿਲਣ ਵਾਲੀ ਗੱਲ ਸੁਣ ਕੇ ਉਸ ਦੇ ਕੋਲ ਬੈਠਦੇ ਹੋਏ ਕਹਿਣ ਲੱਗੀ, ਤੁਹਾਨੂੰ ਕਿਵੇਂ ਪਤਾ ਆ ਮੈਂ ਜੋਤ ਨੂੰ ਮਿਲੀ ਸੀ? ਗੁਰੀ, ਮੈਂ ਹੀ ਤਾਂ ਉਸ ਨੂੰ ਤੇਰੀ ਸ਼ਾਪ ਤੇ ਭੇਜਿਆ ਸੀ। ਜੋਬਨ, ਮਤਲਬ ਕਿ ਤੁਸੀਂ ਪਹਿਲਾਂ ਹੀ ਜੋਤ ਨੂੰ ਮਿਲ ਚੁੱਕੇ ਹੋ ਤੇ ਮੈਨੂੰ ਦੱਸਿਆ ਤੱਕ ਵੀ ਨਹੀਂ। ਕਿਉਂ? ਜਾਓ, ਮੈਂ ਨਹੀਂ ਗੱਲ ਕਰਨੀ ਤੁਹਾਡੇ ਨਾਲ। ਗੁਰੀ ਉਸ ਦਾ ਮੂੰਹ ਫੜ ਕੇ ਆਪਣੇ ਵੱਲ ਨੂੰ ਕਰਦੇ ਹੋਏ ਕਹਿਣ ਲੱਗਾ, ਓਹੋ, ਇੱਕ ਤਾਂ ਮੇਰੀ ਸਰਕਾਰ ਦਾ ਰੁੱਸਣਾ ਵੀ ਨਾ। ਮੈਂ ਕਿਹਾ ਜੀ ਮੇਰੀ ਪੂਰੀ ਗੱਲ ਤਾਂ ਸੁਣ ਲਓ। ਜੋਬਨ, ਹਾਂਜੀ ਦੱਸੋ ਜੀ, ਸੁਣ ਰਹੇ ਹਾਂ। ਗੁਰੀ, ਤੈਨੂੰ ਪਤਾ ਆ ਜੋਬਨ ਜੋਤ ਨੂੰ ਇਹ ਰਿਸ਼ਤਾ ਮੈਂ ਹੀ ਕਰਵਾਇਆ ਆ। ਉਸਦਾ ਘਰਵਾਲਾ ਕੁਲਵੀਰ ਮੇਰੀ ਕੰਪਨੀ 'ਚ ਹੀ ਡਰਾਈਵਰੀ ਕਰਦਾ ਆ। ਬਹੁਤ ਚੰਗਾ ਤੇ ਬੀਬਾ ਮੁੰਡਾ ਆ। ਸਾਡੀ ਬਹੁਤ ਪੁਰਾਣੀ ਦੋਸਤੀ ਆ। ਮੈਂ ਵਿਚੋਲਾ ਪਾ ਕੇ ਆਪਣਾ ਆਪਣਾ ਰੋਲ ਵਿੱਚੋਂ ਕੱਟ ਕੇ ਕਿਸੇ ਨੂੰ ਵੀ ਪਤਾ ਨਾ ਲੱਗਣ ਦਿੱਤਾ ਕਿ ਰਿਸ਼ਤਾ ਮੈਂ ਕਰਵਾ ਰਿਹਾ ਆ। ਤੈਨੂੰ ਯਾਦ ਆ, ਮੈਂ ਬਹੁਤ ਸਾਲ ਪਹਿਲਾਂ ਤੈਨੂੰ ਤੇ ਜੋਤ ਨੂੰ ਮਿਲਵਾਉਣ ਦਾ ਵਾਅਦਾ ਕੀਤਾ ਸੀ। ਜੋਬਨ ਹੈਰਾਨ ਹੁੰਦੇ ਹੋਏ ਕਹਿਣ ਲੱਗੀ, ਹਾਂ, ਤੁਸੀਂ ਮੇਰੇ ਲਈ ਇੰਨਾ ਕੁਝ ਕਰ ਦਿੱਤਾ ਤੇ ਮੈਨੂੰ ਪੂਰਾ ਖਬਰ ਵੀ ਨਹੀਂ ਹੋਣ ਦਿੱਤੀ। ਗੁਰੀ, ਜੇ ਤੈਨੂੰ ਮੈਂ ਪਹਿਲਾਂ ਹੀ ਦੱਸ ਦਿੰਦਾ ਤਾਂ ਅੱਜ ਆ ਜੋ ਤੇਰੇ ਚਿਹਰੇ ਤੇ ਖੁਸ਼ੀ ਭਲਾ ਇਹ ਕਿੱਦਾਂ ਮੈਨੂੰ ਨਜ਼ਰ ਆਉਂਦੀ। ਫਿਰ ਜੋਬਨ ਉਸ ਦੇ ਗਲ ਨਾਲ ਲੱਗਦੇ ਹੋਏ ਕਹਿਣ ਲੱਗੀ, ਇੰਨੇ ਸਾਲ ਬੀਤ ਗਏ ਆ ਸਾਡੇ ਵਿਆਹ ਨੂੰ, ਪਰ ਤੁਹਾਡੇ ਲਈ ਅੱਜ ਵੀ ਮੇਰੀ ਖੁਸ਼ੀ ਕਿੰਨੇ ਮਾਇਨੇ ਰੱਖਦੀ ਆ। ਗੁਰੀ, ਕਮਲੀਏ, ਤੂੰ ਤਾਂ ਆ ਕੇ ਸਾਡਾ ਸਾਰੇ ਘਰ ਨੂੰ ਦੁਬਾਰਾ ਜੋੜ ਦਿੱਤਾ ਆ। ਮੈਂ ਤਾਂ ਫਿਰ ਸਿਰਫ ਤੁਹਾਨੂੰ ਦੋਨਾਂ ਸਹੇਲੀਆਂ ਨੂੰ ਬਸ ਮਿਲਵਾਇਆ ਹੀ ਆ। ਜੋਬਨ, ਹਾਂਜੀ ਹੁਣ ਉੱਠ ਕੇ ਫਰੈਸ਼ ਹੋ ਜਾਓ, ਫਿਰ ਆਪਾਂ ਰੋਟੀ ਖਾਂਦੇ ਹਾਂ। ਫਿਰ ਗੁਰੀ ਉੱਠ ਕੇ ਫਰੈਸ਼ ਹੋਣ ਚਲਾ ਗਿਆ। ਰੋਟੀ ਪਾਣੀ ਖਾ ਕੇ ਸਭ ਆਪੋ ਆਪਣੇ ਕਮਰਿਆਂ 'ਚ ਸੌਣ ਚਲੇ ਗਏ। ਫਿਰ ਹੌਲੀ ਹੌਲੀ ਸਮਾਂ ਆਪਣੀ ਚਾਲ ਚੱਲਦਾ ਗਿਆ ਤੇ ਗੁਰੀ ਤੇ ਜੋਬਨ ਦੇ ਘਰ ਇੱਕ ਪਿਆਰੀ ਧੀ ਨੇ ਜਨਮ ਲਿਆ, ਜਿਸ ਦਾ ਨਾਮ ਉਹਨਾਂ ਨੇ ਰਾਵੀ ਰੱਖਿਆ ਸੀ। ਸਾਹਿਬ ਤਾਂ ਸਕੂਲੋਂ ਆ ਕੇ ਬਸ ਸਾਰਾ ਦਿਨ ਉਸਦੇ ਅੱਗੇ ਪਿੱਛੇ ਨਿੱਕੀ ਜਿਹੀ ਚਿੜੀ ਕਰਦਾ ਘੁੰਮਦਾ ਰਹਿੰਦਾ ਸੀ। ਇੱਧਰ ਜੋਬਨ ਦੀਆਂ ਭੈਣਾਂ ਦੇ ਕਾਲਜ ਦੀ ਪੜ੍ਹਾਈ ਵੀ ਮੁੱਕ ਗਈ ਸੀ। ਹੁਣ ਉਹਨਾਂ ਨੂੰ ਅੱਗੇ ਦੀ ਪੜ੍ਹਾਈ ਲਈ ਜੋਬਨ ਆਪਣੇ ਕੋਲ ਬੁਲਾਉਣ ਵਾਲੀ ਸੀ। ਜੋਬਨ ਨੇ ਹੁਣ ਤੱਕ ਜੋ ਆਪਣੀ ਸੇਵਿੰਗ 'ਚੋਂ ਪੈਸੇ ਜੋੜ ਕੇ ਰੱਖੇ ਹੋਏ ਸਨ, ਉਹ ਇਸੇ ਦਿਨ ਲਈ ਹੀ ਤਾਂ ਜੋੜੇ ਸਨ ਉਸਨੇ, ਤਾਂ ਕਿ ਇਹ ਪੈਸੇ ਇੱਕ ਦਿਨ ਉਸ ਦੀਆਂ ਭੈਣਾਂ ਦੇ ਕੰਮ ਆਉਣ। ਗੁਰੀ ਨਾਲ ਉਸਨੇ ਸਲਾਹ ਕਰਕੇ ਉਹਨਾਂ ਦੀ ਐਡਮਿਸ਼ਨ ਇੱਥੇ ਕਾਲਜ ਕਰਵਾਈ ਤੇ ਫਿਰ ਉਹਨਾਂ ਦਾ ਇੱਧਰੋਂ ਆਉਣ ਦਾ ਸਾਰਾ ਕੰਮ ਉਸਨੇ ਆਪ ਭੱਜ ਨੱਠ ਕੇ ਕਰਵਾਇਆ।
ਦੇਖਦੇ ਦੇਖਦੇ ਉਸ ਦੀ ਮਿਹਨਤ ਵੀ ਰੰਗ ਲਿਆਈ। ਅੱਜ ਉਸ ਦੀਆਂ ਦੋਵੇਂ ਭੈਣਾਂ ਵੀ ਉਸ ਦੇ ਕੋਲ ਆ ਗਈਆਂ ਸਨ। ਬਾਣੀ ਤਾਂ ਆਪਣੀਆਂ ਸਹੇਲੀਆਂ ਨਾਲ ਮਿਲ ਕੇ ਬਹੁਤ ਹੀ ਖੁਸ਼ ਹੋਈ। ਉਸਨੇ ਉਹਨਾਂ ਨੂੰ ਆਪਣਾ ਸਾਰਾ ਘਰ ਦਿਖਾਇਆ ਤੇ ਜਦ ਤੱਕ ਉਹ ਕਾਲਜ ਨਹੀਂ ਜਾਣ ਲੱਗ ਪਈਆਂ, ਉਹ ਰੋਜ਼ ਉਹਨਾਂ ਨੂੰ ਆਪਣੇ ਨਾਲ ਸ਼ਹਿਰ ਘੁਮਾਉਂਦੀ ਲੈ ਜਾਂਦੀ ਸੀ। ਫਿਰ ਕੁਝ ਦਿਨ ਬਾਅਦ ਜੋਬਨ ਦੀਆਂ ਭੈਣਾਂ ਦਾ ਕਾਲਜ ਵੀ ਸ਼ੁਰੂ ਹੋ ਗਏ ਤੇ ਫਿਰ ਉਹ ਆਪਣੀ ਪੜ੍ਹਾਈ 'ਚ ਬਿਜ਼ੀ ਹੋ ਗਈਆਂ। ਬਾਣੀ ਫਿਰ ਤੋਂ ਘਰ ਵਿੱਚ ਇਕੱਲੀ ਰਹਿ ਗਈ ਸੀ। ਸੋ ਉਸਨੇ ਆਪਣੇ ਇਕੱਲੇਪਨ ਤੋਂ ਛੁਟਕਾਰਾ ਪਾਉਣ ਲਈ ਉਸਨੇ ਵੀ ਹਰਲੀਨ ਹੁਣਾਂ ਦੇ ਕਾਲਜ ਐਡਮਿਸ਼ਨ ਕਰਵਾ ਲਈ। ਇਸੇ ਬਹਾਨੇ ਉਸਨੂੰ ਹਰਲੀਨ ਤੇ ਜੈਸਮੀਨ ਦਾ ਸਾਥ ਵੀ ਮਿਲ ਗਿਆ ਤੇ ਉਹ ਪੜ੍ਹਾਈ ਵੀ ਕਰਨ ਲੱਗ ਗਈ। ਇੱਦਾਂ ਹੀ ਹੌਲੀ-ਹੌਲੀ ਟਾਈਮ ਬੀਤਣ ਲੱਗਾ। ਹੁਣ ਤੱਕ ਜੈਰੀ ਤੇ ਰੋਵਲ ਵੀ ਆਪਣੀ ਇੱਕ ਧੀ ਦੇ ਮਾਂ-ਬਾਪ ਬਣ ਚੁੱਕੇ ਸਨ। ਉਹਨਾਂ ਦੀ ਜ਼ਿੰਦਗੀ ਵੀ ਬਹੁਤ ਵਧੀਆ ਚੱਲ ਰਹੀ ਸੀ। ਇਧਰ ਹਰਲੀਨ ਤੇ ਜੈਸਮੀਨ ਹੁਣੀ ਆਪਣੇ ਕਾਲਜ ਦੀਆਂ ਕਲਾਸਾਂ ਖਤਮ ਹੋਣ ਮਗਰੋਂ ਨਾਲ ਪਾਰਟ ਟਾਈਮ ਜੌਬ ਕਰਨ ਲੱਗ ਪਈਆਂ ਸਨ। ਕੁਝ ਸਮੇਂ ਬਾਅਦ ਗੁਰੀ ਅਤੇ ਜੋਬਨ ਨੇ ਬਾਣੀ ਲਈ ਵਧੀਆ ਘਰ-ਬਾਰ ਵਾਲਾ ਮੁੰਡਾ ਦੇਖ ਕੇ ਫਿਰ ਉਸ ਦਾ ਵਿਆਹ ਵੀ ਕਰਵਾ ਦਿੱਤਾ। ਅੱਜ ਬਾਣੀ ਵੀ ਆਪਣੇ ਸਹੁਰੇ ਘਰ ਚਲੀ ਗਈ ਸੀ। ਉਸਦੇ ਸਹੁਰੇ ਪਰਿਵਾਰ ਵਾਲੇ ਸਾਰੇ ਇੰਨੀ ਸਿਆਣੀ ਤੇ ਸਾਊ ਨੂੰਹ ਪਾ ਕੇ ਬਹੁਤ ਖੁਸ਼ ਸਨ। ਅੱਜ ਜਦ ਬਾਣੀ ਆਪਣੇ ਸਹੁਰੇ ਘਰ ਆ ਕੇ ਪਹਿਲੀ ਵਾਰੀ ਰੋਟੀ ਪਾਣੀ ਬਣਾਉਣ ਲੱਗੀ ਤਾਂ ਉਸ ਨੂੰ ਆਪਣੀ ਭਾਬੀ ਜੋਬਨ ਦੀ ਯਾਦ ਆ ਗਈ ਕਿ ਕਿਵੇਂ ਉਸਨੇ ਇੱਕ ਲਾਪਰਵਾਹ ਤੇ ਵਿਗੜੀ ਹੋਈ ਕੁੜੀ ਨੂੰ ਨਾ ਸਿਰਫ ਸਹੀ ਰਾਹ ਤੇ ਲੈ ਕੇ ਆਂਦਾ, ਬਲਕਿ ਉਸ ਨੂੰ ਆਪਣੇ ਪਿਛੋਕੜ ਨਾਲ ਜੋੜਿਆ ਤੇ ਉਸ ਨੂੰ ਵੱਡੀ ਭੈਣ ਬਣ ਕੇ ਉਹ ਸਭ ਘਰ ਦੇ ਕੰਮਕਾਰ ਵੀ ਸਿਖਾਏ, ਜੋ ਇੱਕ ਕੁੜੀ ਦੀ ਜ਼ਿੰਦਗੀ 'ਚ ਬਹੁਤ ਹੀ ਜ਼ਿਆਦਾ ਅਹਿਮੀਅਤ ਰੱਖਦੇ ਹਨ। ਕਈ ਵਾਰੀ ਸਮਾਂ ਕਿੱਥੇ ਉੱਡ ਪੁੱਡ ਜਾਂਦਾ ਆ, ਬੰਦੇ ਨੂੰ ਇਹ ਸਭ ਪਤਾ ਹੀ ਨਹੀਂ ਲੱਗਦਾ। ਇਸੇ ਤਰ੍ਹਾਂ ਕਦ ਜੋਬਨ ਦੀਆਂ ਭੈਣਾਂ ਦੀ ਪੜ੍ਹਾਈ ਪੂਰੀ ਹੋ ਗਈ, ਪਤਾ ਹੀ ਨਾ ਲੱਗਿਆ ਤੇ ਉਹ ਦੋਵੇਂ ਆਪੋ ਆਪਣੇ ਕੰਮਾਂ ਕਾਰਾਂ 'ਚ ਵਿਅਸਤ ਹੋ ਗਈਆਂ। ਅਸਲੀ ਖੁਸ਼ੀ ਤਾਂ ਉਦੋਂ ਸਭ ਨੂੰ ਹੋਈ ਜਦ ਹਰਲੀਨ ਆਪਣੇ ਬਚਪਨ ਦੇ ਸੁਪਨੇ ਨੂੰ ਪੂਰਾ ਕਰਦੇ ਹੋਏ ਅੱਜ ਆਪਣੀ ਸਾਲਾਂ ਦੀ ਮਿਹਨਤ ਨੂੰ ਸਫਲ ਕਰਦੇ ਹੋਏ ਉਹ ਆਖਿਰ ਪਾਇਲਟ ਬਣ ਗਈ ਸੀ। ਸਾਰੇ ਘਰ ਵਿੱਚ ਅੱਜ ਜਸ਼ਨ ਦਾ ਮਾਹੌਲ ਸੀ। ਅੱਜ ਸਾਰਾ ਪਰਿਵਾਰ ਕਿੰਨੇ ਸਮੇਂ ਬਾਅਦ ਰਾਤ ਨੂੰ ਇੱਕੋ ਛੱਤ ਹੇਠ ਇਕੱਠਾ ਹੋਇਆ ਸੀ। ਸਭ ਨੇ ਰਲ ਮਿਲ ਕੇ ਖੂਬ ਇੰਜੋਏ ਕੀਤਾ। ਕੁਝ ਮਹੀਨਿਆਂ ਬਾਅਦ ਜੈਸਮੀਨ ਵੀ ਇੱਕ ਮਲਟੀਨੈਸ਼ਨਲ ਕੰਪਨੀ 'ਚ ਮੈਨੇਜਰ ਦੀ ਪੋਸਟ ਤੇ ਲੱਗ ਗਈ। ਇੱਦਾਂ ਹੀ ਉਹ ਦੋਵੇਂ ਹੌਲੀ-ਹੌਲੀ ਆਪਣੀ ਜ਼ਿੰਦਗੀ ਵਿੱਚ ਸੈੱਟ ਹੋ ਗਈਆਂ। ਅੱਜ ਜੋਬਨ ਤੇ ਗੁਰੀ ਦੇ ਵਿਆਹ ਨੂੰ ਬਾਰਾਂ ਸਾਲ ਹੋ ਚੁੱਕੇ ਹਨ। ਐਤਵਾਰ ਨੂੰ ਛੁੱਟੀ ਦਾ ਦਿਨ ਹੋਣ ਕਰਕੇ ਉਹ ਦੋਵੇਂ ਜ਼ਿੰਦਗੀ ਦੀ ਭੱਜ ਦੌੜ ਤੋਂ ਬੇਫਿਕਰ ਹੋਏ ਆਪਣੇ ਲਾਅਨ 'ਚ ਬੈਠੇ ਸਰਦੀਆਂ ਦੀ ਧੁੱਪ ਸੇਕ ਰਹੇ ਸਨ। ਗੁਰੀ ਜੋਬਨ ਵੱਲ ਦੇਖਦੇ ਹੋਏ ਕਹਿਣ ਲੱਗਾ, ਜੋਬਨ, ਮੈਂ ਕਿਹਾ ਜੀ ਹੈਪੀ ਮੈਰਿਜ ਐਨਵਰਸਰੀ ਕਹਿ ਕੇ ਉਸ ਨੂੰ ਗੁਲਾਬ ਦਾ ਫੁੱਲ ਫੜਾਇਆ। ਜੋਬਨ ਖੁਸ਼ ਹੁੰਦੇ ਹੋਏ ਕਹਿਣ ਲੱਗੇ, ਹਾਂ, ਅੱਜ ਸਾਡੇ ਵਿਆਹ ਦੀ ਐਨੀਵਰਸਰੀ ਆ, thank you ਜੀ। ਫਿਰ ਉਹ ਆਪਣੀਆਂ ਉਂਗਲਾਂ ਤੇ ਗਿਣਦੇ ਹੋਏ ਕਹਿਣ ਲੱਗੀ, ਬਾਰਾਂ ਸਾਲ ਹੋ ਗਏ ਸਾਡੇ ਵਿਆਹ ਨੂੰ। ਇਹ ਜ਼ਿੰਦਗੀ ਦੇ ਬਾਰਾਂ ਸਾਲ ਕਦੋਂ ਆਏ ਤਾਂ ਕਿੱਥੇ ਉੱਡ ਗਏ, ਕੁਝ ਪਤਾ ਹੀ ਨਾ ਲੱਗਿਆ।
ਇੰਨੇ ਨੂੰ ਅੰਦਰੋਂ ਜੋਬਨ ਦੀ ਧੀ ਤੇ ਪੁੱਤ ਇੱਕ ਫੁੱਲਾਂ ਦਾ ਗੁਲਦਸਤਾ ਲੈ ਕੇ ਉਹਨਾਂ ਕੋਲ ਆਈ ਤੇ ਕਹਿਣ ਲੱਗੀ, ਹੈਪੀ ਮੈਰਿਜ ਐਨੀਵਰਸਰੀ ਮੰਮਾ ਪਾਪਾ ਜੀ। ਜੋਬਨ ਖੁਸ਼ ਹੁੰਦੀ ਹੋਈ ਨੇ ਉਹਨਾਂ ਦੋਨਾਂ ਨੂੰ ਘੁੱਟ ਕੇ ਆਪਣੇ ਗਲ ਨਾਲ ਲਗਾ ਲਿਆ ਤੇ ਕਹਿਣ ਲੱਗੀ, thank you ਮੇਰੇ ਬੱਚਿਓ, ਮੇਰੇ ਬੱਚੇ ਸਿਆਣੇ ਹੋ ਗਏ ਆ। ਫਿਰ ਕੁਝ ਦੇਰ ਬਾਅਦ ਗੁਰੀ ਕਹਿਣ ਲੱਗਾ, ਉਹ ਯਾਰ, ਆਪਣੇ ਬਾਪੂ ਨੂੰ ਵੀ ਗਲ ਨਾਲ ਲਗਾ ਕੇ ਵਿਸ਼ ਕਰ ਦੋ ਕਿ ਸਾਰਾ ਪਿਆਰ ਆਪਣੀ ਬੇਬੇ ਤੇ ਹੀ ਲੁਟਾਈ ਜਾਓਗੇ। ਫਿਰ ਆਪਣੀ ਧੀ ਪੁੱਤ ਨੂੰ ਗੁਰੀ ਨੇ ਘੁੱਟ ਕੇ ਗਲ ਨਾਲ ਲਗਾਇਆ ਤੇ ਉਹਨਾਂ ਨੂੰ ਬਹੁਤ ਸਾਰਾ ਪਿਆਰ ਦਿੱਤਾ। ਫਿਰ ਜੋਬਨ ਦੀ ਧੀ ਰਾਵੀ ਕਹਿਣ ਲੱਗੀ, ਮੰਮਾ ਜੀ, ਮੈਂ ਤੇ ਵੀਰੇ ਨੇ ਮਿਲ ਕੇ ਅੱਜ ਤੁਹਾਡੇ ਦੋਵਾਂ ਲਈ ਸਪੈਸ਼ਲ ਚਾਹ ਬਣਾਈ ਆ। ਜੋਬਨ, ਲੈ ਤਾਂ ਮੇਰੀ ਚਿੜੀ ਤਾਂ ਕਿੰਨੀ ਵੱਡੀ ਹੋ ਗਈ ਆ, ਜਾਓ ਤੁਸੀਂ ਦੋਵੇਂ ਚਾਹ ਲੈ ਕੇ ਆਓ, ਫਿਰ ਅੱਜ ਅਸੀਂ ਤੁਹਾਡੇ ਹੱਥਾਂ ਦੀ ਬਣੀ ਚਾਹ ਪੀਵਾਂਗੇ। ਫਿਰ ਉਹ ਦੋਵੇਂ ਰਸੋਈ 'ਚ ਚਲੇ ਗਏ ਤੇ ਚਾਹ ਲੈ ਕੇ ਆ ਗਏ। ਰਾਵੀ ਨੇ ਆਪਣੇ ਛੋਟੇ ਛੋਟੇ ਹੱਥਾਂ ਨਾਲ ਕੱਪਾਂ 'ਚ ਚਾਹ ਪਾ ਕੇ ਆਪਣੇ ਬੇਬੇ ਬਾਪੂ ਨੂੰ ਫੜਾਈ ਤੇ ਕਹਿਣ ਲੱਗੀ, ਮੰਮੀ ਜੀ, ਪੀ ਕੇ ਦੱਸੋ ਚਾਹ ਕਿੱਦਾਂ ਦੀ ਬਣੀ ਆ। ਜੋਬਨ ਚਾਹ ਦਾ ਘੁੱਟ ਭਰ ਕੇ ਕਹਿਣ ਲੱਗੀ, ਵਾਹ ਬਈ, ਚਾਹ ਤਾਂ ਬਹੁਤ ਹੀ ਸਵਾਦ ਆ। ਹੁਣ ਤੁਸੀਂ ਦੋਵੇਂ ਇੱਕ ਕੰਮ ਕਰੋ, ਮੈਂ ਹਾਲ 'ਚ ਟੇਬਲ ਤੇ ਤੁਹਾਡੇ ਲਈ ਚਾਕਲੇਟ ਰੱਖੀਆਂ ਹੋਈਆਂ ਆ, ਜਾ ਕੇ ਤੁਸੀਂ ਦੋਵੇਂ ਲੈ ਲਵੋ। ਚਾਕਲੇਟ ਦਾ ਨਾਮ ਸੁਣਦੇ ਹੀ ਅੰਦਰ ਨੂੰ ਭੱਜ ਗਏ। ਉੱਧਰ ਪਿਛਲੇ ਕੁਝ ਸਮੇਂ ਤੋਂ ਗੁਰੀ ਦੀ ਬੇਬੇ ਵੀ ਹੁਣ ਉਮਰ ਜ਼ਿਆਦਾ ਹੋਣ ਕਰਕੇ ਉਹ ਬਹੁਤ ਬਿਮਾਰ ਚੱਲ ਰਹੀ ਸੀ ਤੇ ਕੁਝ ਦਿਨ ਪਹਿਲਾਂ ਹੀ ਉਹ ਆਪਣੀ ਸੰਸਕਾਰਿਕ ਯਾਤਰਾ ਪੂਰੀ ਕਰਦੇ ਹੋਏ ਇਸ ਦੁਨੀਆ ਤੋਂ ਚਲੇ ਗਏ। ਆਪਣੀ ਬੇਬੇ ਦੀ ਜਾਣ ਤੋਂ ਬਾਅਦ ਤਾਂ ਗੁਰੀ ਜਿਵੇਂ ਇਕੱਲਾ ਹੀ ਰਹਿ ਗਿਆ ਸੀ। ਫਿਰ ਉਸ ਟਾਈਮ ਜੋਬਨ ਨੇ ਉਸ ਨੂੰ ਸੰਭਾਲਿਆ ਤੇ ਹੌਸਲਾ ਦਿੱਤਾ। ਅੱਜ ਗੁਰੀ ਤੇ ਜੋਬਨ ਆਪਣੇ ਬੱਚਿਆਂ ਤੇ ਬਾਣੀ ਨੂੰ ਨਾਲ ਲੈ ਕੇ ਪੰਜਾਬ ਆਏ ਸਨ ਤਾਂ ਕਿ ਉਹ ਕੀਰਤਪੁਰ ਸਾਹਿਬ ਜਾ ਕੇ ਆਪਣੀ ਬੇਬੇ ਦੇ ਫੁੱਲ ਤਾਰ ਸਕਣ। ਕੁਝ ਦਿਨ ਉਹ ਫਿਰ ਜੋਬਨ ਦੇ ਬੇਬੇ ਬਾਪੂ ਕੋਲ ਰਹਿ ਕੇ ਫਿਰ ਹਫ਼ਤੇ ਕੁ ਪਿੱਛੋਂ ਉਹ ਆਪਣੀ ਫਲਾਈਟ ਲੈ ਕੇ ਅਮਰੀਕਾ ਵਾਪਸ ਆ ਗਏ। ਫਿਰ ਹੌਲੀ-ਹੌਲੀ ਟਾਈਮ ਬੀਤਣ ਲੱਗਾ, ਉਹਨਾਂ ਦੀ ਜ਼ਿੰਦਗੀ ਦੀ ਗੱਡੀ ਫਿਰ ਪਟੜੀ ਤੇ ਆਉਣ ਲੱਗੀ। ਪਰ ਬੇਬੇ ਦੀ ਆਪਣੀ ਜ਼ਿੰਦਗੀ 'ਚੋਂ ਅਚਾਨਕ ਇੱਦਾਂ ਚਲੇ ਜਾਣ ਕਾਰਨ ਗੁਰੀ ਦੀ ਜ਼ਿੰਦਗੀ 'ਚ ਸੁੰਨਾਪਨ ਜਿਹਾ ਛਾ ਗਿਆ ਸੀ। ਇੱਕ ਦਿਨ ਗੁਰੀ ਹੁਣੀ ਜਦ ਬੈਠੇ ਗੱਲਾਂ ਕਰ ਰਹੇ ਸਨ ਤਾਂ ਉਸਨੇ ਜੋਬਨ ਨੂੰ ਕਿਹਾ ਕਿ ਜੋਬਨ, ਤੂੰ ਆਪਣੇ ਬੇਬੇ ਬਾਪੂ ਨੂੰ ਪੱਕਾ ਹੀ ਇੱਥੇ ਬੁਲਾ ਲਵੇ, ਉਹ ਹੁਣ ਕਿੰਨਾ ਚਿਰ ਹੋਰ ਉੱਥੇ ਇਕੱਲੇ ਹੀ ਰਹਿਣਗੇ, ਨਾਲੇ ਇਸੇ ਬਹਾਨੇ ਮੈਨੂੰ ਵੀ ਬੇਬੇ ਬਾਪੂ ਦਾ ਪਿਆਰ ਮਿਲ ਜਾਏਗਾ। ਗੁਰੀ ਦੀ ਗੱਲ ਮੰਨਦੇ ਹੋਏ ਜੋਬਨ ਕੁਝ ਦਿਨਾਂ ਬਾਅਦ ਪੰਜਾਬ ਆਈ ਤੇ ਆ ਕੇ ਉਹਨਾਂ ਦੇ ਸਾਰੇ ਉਹਨਾਂ ਦੇ ਕਾਗਜ਼ ਪੱਤਰ ਤਿਆਰ ਕਰਵਾਏ, ਫਿਰ ਉਹਨਾਂ ਨੂੰ ਵੀ ਸਦਾ ਲਈ ਆਪਣੇ ਨਾਲ ਲੈ ਗਈ। ਅੱਜ ਜਿਸ ਫਲਾਈਟ 'ਚ ਜੋਬਨ ਆਪਣੇ ਬੇਬੇ ਬਾਪੂ ਨੂੰ ਲੈ ਕੇ ਆ ਰਹੀ ਸੀ, ਉਸ ਨੂੰ ਕੋਈ ਹੋਰ ਨਹੀਂ ਬਲਕਿ ਹਰਲੀਨ ਉਡਾ ਰਹੀ ਸੀ।
ਜਦ ਉੜਦੀ ਹੋਈ ਫਲਾਈਟ 'ਚ ਹਰਲੀਨ ਆਪਣੇ ਬੇਬੇ ਬਾਪੂ ਨੂੰ ਮਿਲਣ ਆਈ ਤਾਂ ਉਸ ਨੂੰ ਪਾਇਲਟ ਦੀ ਡਰੈਸ 'ਚ ਦੇਖ ਕੇ ਉਹ ਦੋਵਾਂ ਦੀ ਤਾਂ ਖੁਸ਼ੀ ਦਾ ਠਿਕਾਣਾ ਹੀ ਨਾ ਰਿਹਾ। ਉਹਨਾਂ ਦੋਵਾਂ ਨੇ ਆਪਣੀ ਧੀ ਨੂੰ ਗਲ ਨਾਲ ਲਾ ਕੇ ਬਹੁਤ ਸਾਰਾ ਪਿਆਰ ਦਿੱਤਾ। ਆਪਣੀਆਂ ਧੀਆਂ ਦੀ ਇੰਨੀ ਤਰੱਕੀ ਦੇਖ ਕੇ ਅੱਜ ਉਹਨਾਂ ਨੂੰ ਬਹੁਤ ਹੀ ਜ਼ਿਆਦਾ ਖੁਸ਼ੀ ਹੋਈ। ਫਿਰ ਜਦ ਜਹਾਜ਼ ਏਅਰਪੋਰਟ ਤੇ ਲੈਂਡ ਹੋਇਆ ਤਾਂ ਉਹ ਸਾਰੇ ਆਪਣੇ ਘਰ ਆ ਗਏ। ਜਿਸ ਘਰ ਵਿੱਚੋਂ ਕਦੇ ਗੁਰੀ ਦੀ ਬੇਬੇ ਦੇ ਜਾਣ ਨਾਲ ਜਿਵੇਂ ਖੁਸ਼ੀਆਂ ਹੀ ਰੁੱਸ ਕੇ ਚਲੀਆਂ ਗਈਆਂ ਸਨ, ਉਹ ਜੋਬਨ ਦੇ ਬੇਬੇ ਬਾਪੂ ਦੇ ਆਉਣ ਨਾਲ ਫਿਰ ਪਰਤ ਆਈਆਂ ਸਨ। ਜਿੱਥੇ ਪਹਿਲਾਂ ਸਕੂਲੋਂ ਆਉਣ ਤੋਂ ਮਗਰੋਂ ਸਾਹਿਬ ਤੇ ਰਾਵੀ ਨੂੰ ਨੈਣੀ ਸਾਂਭਦੀ ਹੁੰਦੀ ਸੀ, ਹੁਣ ਜੋਬਨ ਦੇ ਬੇਬੇ ਬਾਪੂ ਆਉਣ ਕਾਰਨ ਜੋਬਨ ਉਹਨਾਂ ਦੇ ਬੱਚਿਆਂ ਦੀ ਸਹੀ ਪਰਵਰਿਸ਼ ਦੀ ਟੈਨਸ਼ਨ ਵੀ ਖਤਮ ਹੋ ਗਈ ਸੀ ਤੇ ਘਰ ਦਾ ਉਹ ਸੁੰਨਾਪਨ ਵੀ ਦੂਰ ਹੋ ਗਿਆ ਸੀ। ਹੁਣ ਰਾਵੀ ਤੇ ਸਾਹਿਬ ਤਾਂ ਸਕੂਲੋਂ ਆ ਕੇ ਆਪਣੇ ਨਾਨਾ ਨਾਨੀ ਨਾਲ ਹੀ ਖੇਡਣ ਲੱਗੇ ਰਹਿੰਦੇ ਸਨ। ਫਿਰ ਗੁਰੀ ਤੇ ਜੋਬਨ ਨੇ ਹਰਲੀਨ ਤੇ ਜੈਸਮੀਨ ਲਈ ਮੁੰਡੇ ਦੇਖ ਕੇ ਆਪਣੇ ਬੇਬੇ ਬਾਪੂ ਦੀ ਸਲਾਹ ਨਾਲ ਉਹਨਾਂ ਦੋਵਾਂ ਦਾ ਵਿਆਹ ਵੀ ਕਰਵਾ ਦਿੱਤਾ। ਅੱਜ ਜੋਬਨ ਆਪਣੇ ਬੇਬੇ ਬਾਪੂ, ਗੁਰੀ ਤੇ ਬੱਚਿਆਂ ਦੇ ਨਾਲ ਖੁਸ਼ੀ-ਖੁਸ਼ੀ ਆਪਣੇ ਘਰ ਵਿੱਚ ਰਹਿ ਰਹੀ ਆ। ਧੰਨਵਾਦ ਦੋਸਤੋ ਨਾਵਲ ਨੂੰ ਪੂਰਾ ਸੁਣਨ ਦੇ ਲਈ। ਨਾਵਲ ਕਿਵੇਂ ਦਾ ਲੱਗਿਆ ਕਮੈਂਟ ਕਰਕੇ ਦੱਸਿਓ ਤੇ ਵੀਡੀਓ ਨੂੰ ਲਾਈਕ ਜ਼ਰੂਰ ਕਰ ਦਿਓ ਜੀ। ਸਤਿ ਸ਼੍ਰੀ ਅਕਾਲ।